ਉਸ ਪਿੰਡ ਵਿੱਚ ਕੁਝ ਘਰ ਤਿਆਰ ਬਰ ਤਿਆਰ ਮਜ਼੍ਹਬੀ ਸਿੱਖਾਂ ਦੇ ਵੀ ਸਨ। ਉਹ ਅੰਮ੍ਰਿਤਧਾਰੀ ਸਨ, ਪਰ ਆਪਣੇ ਚੌਂਕੇ ਉੱਤੇ ਬੇਅਮ੍ਰਿਤੀ ਸਰਦਾਰ ਉਹਨਾਂ ਨੂੰ ਚੜ੍ਹਨ ਨਹੀਂ ਸਨ ਦਿੰਦੇ। ਹਾਂ, ਅਕਾਲੀ ਲਹਿਰ ਦਾ ਅਸਰ ਕਿਸੇ ਦਿਨ ਦਿਹਾੜ ਦੇ ਸਮੇਂ ਉਹ ਮਜ਼੍ਹਬੀ ਸਿੱਖ ਗੁਰਦੁਆਰੇ ਵਿੱਚ ਬਰਾਬਰ ਬੈਠ ਸਕਦੇ ਸਨ। ਨਾ ਹੀ ਪ੍ਰਸਾਦ ਵਰਤਣ ਵੇਲੇ ਉਹਨਾਂ ਮਜ਼੍ਹਬੀ ਸਿੱਖਾਂ ਨੂੰ ਵਿੱਚੋਂ ਉਠਾਇਆ ਜਾਂਦਾ ਸੀ। ਇੰਨੀ ਰਿਆਇਤ ਵੀ ਜੱਟ ਸਰਦਾਰ ਆਪਣੀ ਖੁੱਲ੍ਹ ਦਿਲੀ ਦੇ ਕਾਰਨ ਦੇਣੀ ਮੰਨੇ ਸਨ। ਪ੍ਰਚਾਰਕ ਲੱਖ ਟਾਹਰਾਂ ਪਏ ਮਾਰਨ ਕਿ ਗੁਰੂ ਸਾਹਿਬ ਦਾ ਵਰ ਹੈ, ਰੰਗਰੇਟੇ ਗੁਰੂ ਕੇ ਬੇਟੇ, ਪਰ ਸਿੱਖੀ ਦੇ ਠੇਕੇਦਾਰ ਇਸ ਵਰ ਦੀ ਪਰਵਾਹ ਨਹੀਂ ਸਨ ਕਰਦੇ। ਮਾਲੀ ਨਾ ਬਰਾਬਰੀ ਸਮਾਜਿਕ ਨਾ ਬਰਾਬਰੀ ਦੀ ਜੜ੍ਹ ਹੈ। ਨਿਰਧਨ ਨੂੰ ਕੌਣ ਬਰਾਬਰ ਦਾ ਦਰਜਾ ਦਿੰਦਾ ਹੈ? ਆਦਿ ਧਰਮੀ ਜਾਂ ਮਜ਼੍ਹਬੀ ਤਾਂ ਪੁਰਾਣੇ ਸ਼ਬਦ ਹਨ। ਅੱਜ ਦਾ ਨਵਾਂ ਖਿਤਾਬ ਹਰੀਜਨ ਵੀ ਸਮਾਜਿਕ ਵਿਤਕਰੇ ਨੂੰ ਦੂਰ ਨਹੀਂ ਕਰ ਸਕਿਆ। ਆਪਣੀ ਬਰਾਦਰੀ ਵਿੱਚ ਸਜੇ ਹੋਏ ਮਜ਼੍ਹਬੀ ਸਿੱਖਾਂ ਦਾ ਜ਼ਰੂਰ ਕੁਝ ਅਸਰ ਸੀ। ਉਹਨਾਂ ਦੀ ਸਲਾਹ ਹੋਈ ਕਿ ਵਿਆਹ ਦੀ ਰਸਮ ਗੁਰਮਤਿ ਅਨੁਸਾਰ ਕੀਤੀ ਜਾਵੇ। ਸਮੁੰਦ ਸਿੰਘ ਜਾਂ ਲੱਖਾ ਸਿੰਘ ਨੂੰ ਇਸ ਗੱਲ 'ਤੇ ਕੋਈ ਇਤਰਾਜ਼ ਨਹੀਂ ਸੀ। ਕੁੱਦੂ ਦਾ ਘਰ ਸਾਫ਼ ਸੁਥਰਾ ਨਹੀਂ ਸੀ, ਇਸ ਲਈ ਫੇਰੇ ਦੇਣ ਵਾਸਤੇ ਵੀ ਸਮੁੰਦ ਸਿੰਘ ਦੀ ਹਵੇਲੀ ਵਿੱਚ ਹੀ ਪ੍ਰਬੰਧ ਕੀਤਾ ਗਿਆ। ਉਸ ਦੀ ਬੈਠਕ ਵਿੱਚ ਪ੍ਰਕਾਸ਼ ਕਰਕੇ ਗ੍ਰੰਥੀ ਨੇ ਗਰੀਬੀ ਦਾਅਵੇ ਦੀ ਰਸਮ ਭੁਗਤਾ ਦਿੱਤੀ। ਹਾਂ, ਗਰੀਬੀ ਦਾਅਵੇ ਦੀ। ਅਮੀਰ ਤੇ ਗਰੀਬ ਦੀਆਂ ਰਸਮਾਂ ਵਿੱਚ ਵੀ ਫਰਕ ਹੁੰਦਾ ਹੈ। ਪੁਜਾਰੀ ਦੋਹੀਂ ਥਾਈਂ ਓਹਾ ਹੁੰਦਾ ਹੈ, ਪਰ ਰਸਮ ਦਾ ਨਿਰਭਰ ਤਾਂ ਪੂਜਾ ਦੀ ਰਕਮ ਉੱਤੇ ਹੁੰਦਾ ਹੈ। ਗ੍ਰੰਥੀ ਨੇ ਲਾਵਾਂ ਪੜ੍ਹੀਆਂ। ਡੁੱਡੇ ਦਾ ਪੱਲਾ ਫੜ ਕੇ ਰਾਜੋ ਨੇ ਉਦਾਲੇ ਚਾਰ ਪੁਆਟਲੀਆਂ ਲਈਆਂ। ਗ੍ਰੰਥੀ ਨੇ ਆਨੰਦ ਸਾਹਿਬ ਦੀਆਂ ਛੇ ਪੌੜੀਆਂ ਕਾਹਲੀ-ਕਾਹਲੀ ਪੜ੍ਹੀਆਂ ਤੇ ਅਰਦਾਸਾਂ ਸੋਧ ਕੇ ਕੰਮ ਮੁਕਾਉਣ ਦੀ ਕੀਤੀ। ਗ੍ਰੰਥੀ ਐਵੇਂ ਹੀ ਘਬਰਾ ਗਿਆ ਸੀ। ਪੂਜਾ ਦੇ ਪੈਸੇ ਗਿਣਨ ਉੱਤੇ ਬਾਰਾਂ ਰੁਪਏ ਦਸ ਆਨੇ ਪੁੱਜੇ। ਪੰਜ ਰੁਪਏ ਤਾਂ ਲੱਖਾ ਸਿੰਘ ਨੇ ਹੀ ਮੱਥਾ ਟੇਕਿਆ ਸੀ, ਭਾਵੇਂ ਉਹਨੇ ਗੁਰੂ ਮਹਾਰਾਜ ਦੀ ਥਾਂ ਆਪਣੀ ਸਰਦਾਰੀ ਨੂੰ ਮੁੱਖ ਰੱਖ ਕੇ ਹੀ ਇਹ ਖਰਚ ਕੀਤਾ ਸੀ। ਗ੍ਰੰਥੀ ਜੇਬ ਵਿੱਚ ਪੈਸੇ ਪਾਉਣ ਲੱਗਾ ਖੁਸ਼ ਨਜ਼ਰ ਆ ਰਿਹਾ ਸੀ। ਉਸ ਸਮੇਂ ਦੇ ਬਾਰਾਂ ਅੱਜ ਦੇ ਡੇਢ ਸੌ ਨਾਲੋਂ ਵਧੇਰੇ ਕੀਮਤ ਰੱਖਦੇ ਸਨ। ਫਿਰ ਵਾਰੀ ਆਈ ਪ੍ਰਸਾਦ ਵਰਤਾਉਣ ਦੀ। ਗ੍ਰੰਥੀ ਪ੍ਰਸਾਦ ਸਮੁੰਦ ਸਿੰਘ ਦੇ ਘਰੋਂ ਆਪ ਕਰਕੇ ਲਿਆਇਆ ਸੀ। ਪੰਜਾਂ ਪਿਆਰਿਆਂ ਦਾ ਪ੍ਰਸਾਦ ਉਹਨੇ ਲੱਖਾ ਸਿੰਘ, ਸਮੁੰਦ ਸਿੰਘ ਤੇ ਮੁਕੰਦ ਸਿੰਘ ਪਿੱਛੋਂ ਦੋ ਮਜ਼੍ਹਬੀ ਸਿੱਖਾਂ ਨੂੰ ਵੀ ਦਿੱਤਾ। ਇਹ ਉਸ ਦੀ ਦਲੇਰੀ ਹੀ ਸਮਝਣੀ ਚਾਹੀਦੀ ਹੈ। ਫਿਰ ਉਹਨੇ ਸਮੁੱਚਾ ਪ੍ਰਸਾਦ ਵਰਤਾਉਣ ਲੱਗਿਆਂ ਪਹਿਲ ਵਿਆਹ ਵਾਲੇ ਕੁੜੀ ਮੁੰਡੇ ਤੋਂ ਕੀਤੀ। ਝੱਟ ਹੀ ਚੇਤਾ ਆ ਗਿਆ ਤਾਂ ਉਹ ਫਿਰ ਸਰਦਾਰਾਂ ਵੱਲ ਮੁੜ ਪਿਆ। ਪਹਿਲਾਂ ਉਹਨੇ ਸਰਦਾਰਾਂ ਨੂੰ, ਫਿਰ ਮਜ਼੍ਹਬੀ ਸਿੱਖਾਂ ਨੂੰ ਤੇ ਫਿਰ ਆਮ ਜੁੜੀ ਸੰਗਤ ਨੂੰ ਵਰਤਾਇਆ। ਪ੍ਰਸਾਦ ਲੈ ਕੇ ਲੱਖਾ ਸਿੰਘ ਤੇ ਸਮੁੰਦ ਸਿੰਘ ਬੈਠਕੋਂ ਬਾਹਰ ਨਿਕਲੇ। ਅੱਗੇ ਘੁੱਦੂ ਦੀ ਬਰਾਦਰੀ ਦੀਆਂ ਢੇਰ ਸਾਰੀਆਂ ਜਨਾਨੀਆਂ ਜੁੜੀਆਂ ਖੜ੍ਹੀਆਂ ਸਨ। ਪਿੰਡ ਦਾ ਜਵਾਈ ਹੋਣ ਕਰਕੇ ਲੱਖਾ ਸਿੰਘ ਨਾਲ ਉਹ ਮਾੜਾ ਮੋਟਾ ਹਾਸਾ ਠੱਠਾ ਕਰ ਲੈਣਾ ਆਪਣਾ ਹੱਕ ਸਮਝਦੀਆਂ ਸਨ। ਇੱਕ ਅਧਖੜ ਸੁੱਕੜੋ ਜਿਹੀ ਨੇ ਲੱਖਾ ਸਿੰਘ ਦੇ ਚਿਹਰੇ ਵੱਲ ਤੱਕਦਿਆਂ ਕਿਹਾ, "ਸਰਦਾਰ ਜਵਾਤਰਿਆ, ਆਹ ਤਾਂ ਕਾਂ ਦੇ ਗਲ ਕੂੰਜ ਨਾ ਰੜ ਦਿੱਤੀ ਊ। ਇਹਦੇ ਨਾਲੋਂ ਤਾਂ ਆਪ ਵਿਆਹ ਲਿਜਾਂਦੋ ਤਾਂ ਚੰਗਾ ਸੀ।" "ਤੂੰ ਹੁਣ ਵੀ ਇਹਾ ਸਮਝ ਖਾਂ ਕਿ ਮੈਂ ਆਪ ਹੀ ਵਿਆਹ ਚੱਲਿਆ ਆਂ," ਲੱਖਾ ਸਿੰਘ ਨੇ ਮੁੱਛ ਉੱਤੇ ਹੱਥ ਫੇਰਦਿਆਂ ਕਿਹਾ। ਹਾਸੇ ਦੇ ਰੌਂ ਵਿੱਚ ਉਹਦੇ ਮੂੰਹੋਂ ਸੱਚੀ ਗੱਲ ਨਿਕਲ ਗਈ। "ਵਾਹ ਸਰਦਾਰਾ, ਫਿਰ ਜੂਠੀ ਪੱਤਲ ਚੱਟਣ ਦਾ ਈ ਚਾਅ ਸੀ?" ਪਹਿਲੀ ਨਾਲੋਂ ਦੂਸਰੀ ਨੇ ਵਧੇਰੇ ਤੇਜ਼-ਧਾਰ ਸ਼ਬਦਾਂ ਨਾਲ ਹਮਲਾ ਕੀਤਾ। "ਬਕ ਨਹੀਂ ਕੁੱਤੀਏ," ਸਮੁੰਦ ਸਿੰਘ ਨੇ ਸਰਦਾਰੀ ਰੋਹਬ ਨਾਲ ਕੜਕ ਕੇ ਕਿਹਾ, "ਕਮਜ਼ਾਤ ਨੂੰ ਬੋਲਣ ਦੀ ਜਾਚ ਨਹੀਂ। ਪਹਿਲਾਂ ਆਪਣੇ ਮੁੰਡੇ ਵੱਲੇ ਵੀ ਝਾਤੀ ਮਾਰ ਲਵੋ, ਇੱਕ ਪਾਸੇ ਦਾ ਲੰਪ ਈ ਬੁਝਿਆ ਹੋਇਆ ਏ। ਘੁੱਦੂ ਕਮਲਾ ਨਹੀਂ ਸੀ, ਉਹਨੇ ਸਭ ਕੁਝ ਵੇਖ ਕੇ ਤੇ ਸੋਚ ਸਮਝ ਕੇ ਕੀਤਾ ਏ। ਉਹ ਵੀ ਗੋਲ ਵਰਗੀ ਕੁੜੀ ਏ ਜਿਹੜੀ ਤੁਹਾਡੇ ਪੰਜ ਅੱਖੇ ਨੇ ਲੈ ਆਉਣੀ ਏ।" "ਜਾਣ ਦੇ ਸਰਦਾਰ ਸਮੁੰਦ ਸਿਆਂ, ਜਨਾਨੀਆਂ ਨੂੰ ਬੋਲਣ ਦੀ ਜਾਚ ਹੋਵੇ ਤਾਂ ਫਿਰ ਰੋਣਾ ਕਾਹਦਾ? ਇਹਨਾਂ ਦਾ ਗੁੱਸਾ ਨਹੀਂ ਕਰੀਦਾ।" ਕੋਲੋਂ ਚਤਰ ਸਿੰਘ ਮਜ਼੍ਹਬੀ ਨੇ ਉਹਨੂੰ ਠੰਡਿਆਂ ਕਰਨ ਦੇ ਇਰਾਦੇ ਨਾਲ ਕਿਹਾ। "ਗੁੱਸਾ ਕੀ ਕਰਨਾ ਏ, ਕਈਆਂ ਦਾ ਮੂੰਹ ਈ ਆਪਣਾ ਨਹੀਂ ਹੁੰਦਾ।" ਸਮੇਂ ਦੀ ਨਜ਼ਾਕਤ ਵੇਖ ਕੇ ਸਮੁੰਦ ਸਿੰਘ ਚੁੱਪ ਕਰ ਗਿਆ। ਵੈਸੇ ਉਹਨਾਂ ਦੋਹਾਂ ਸਾਲੇ ਭਣਵੱਈਏ ਵਾਸਤੇ ਚੋਟ ਬੜੀ ਅਸਹਿ ਸੀ। ਚੋਖਾ ਚਿਰ ਉਹ ਅੰਦਰੇ ਅੰਦਰ ਵਿਸ ਘੋਲਦੇ ਰਹੇ। ਚਲੋ, ਤਮਾਸ਼ਾ ਖ਼ਤਮ ਹੋਇਆ। ਅਗਲੇ ਦਿਨ ਘੁੱਦੂ ਕੇ ਗਏ ਤੇ ਉਹ ਗੀਲੋ ਨੂੰ ਵਿਆਹ ਕੇ ਲੈ ਆਏ। ਇੱਕ ਹਫ਼ਤੇ ਪਿੱਛੋਂ ਦੋਹਾਂ ਦੇ ਮੁਕਲਾਵੇ ਵੀ ਹੋ ਗਏ। ਇਹ ਫ਼ੈਸਲਾ ਦੇਣਾ ਔਖਾ ਹੈ ਕਿ ਦੋਹਾਂ ਵਿੱਚੋਂ ਨਫ਼ੇ ਵਿੱਚ ਕੌਣ ਰਿਹਾ। ਡੁੱਡੇ ਨੂੰ ਹੁਸਨ ਬਾਨੋ ਮਿਲ ਗਈ ਤਾਂ ਲੱਭੂ ਨੂੰ ਕੁਆਰ ਕੰਨਿਆ। ਗੀਲੋ ਬਾਈ ਸਾਲ ਦੀ ਹੁੰਦੀ ਹੋਈ ਵੀ ਕੁਆਰੀ ਸੀ ਤੇ ਰਾਜੋ ਅਠਾਰਾਂ ਸਾਲ ਦੀ। ਛੱਡੋ ਜੀ, ਰਾਜੋ ਦੀ ਵਰੀ ਗੀਲੋ ਨਾਲੋਂ ਸੋਹਣੀ ਸੀ। ਉਹਨੂੰ ਤਿੰਨ ਟੂੰਬਾਂ ਸੋਨੇ ਦੀਆਂ ਵੀ ਪੈ ਗਈਆਂ ਸਨ। ਦੋ ਸੂਟ ਤਾਂ ਸਵਰਨੀ ਉਹਦੇ ਵਾਸਤੇ ਲੈ ਗਈ ਸੀ, ਦੋ ਸੂਟ ਸਮੁੰਦ ਸਿੰਘ ਨੇ ਦਿੱਤੇ ਸਨ। ਲੱਖਾ ਸਿੰਘ, ਉਹ ਤਾਂ ਰਾਜਾ ਜੱਟ ਹੈ, ਉਹਦੀ ਕੀ ਗੱਲ ਕਰਨੀ। ਦੋਵੇਂ ਕੁੜੀਆਂ ਤਾਂ ਵਹੁਟੀਆਂ ਬਣ ਗਈਆਂ ਤੇ ਆਪੋ ਆਪਣੇ ਘਰ ਸੰਭਾਲ ਬੈਠੀਆਂ। "ਭੈਣ, ਜਾਣਦੀ ਏਂ, ਆਪਣੀ ਇੱਕ ਸੌਂਕਣ ਹੋਰ ਆ ਗਈ ਏ," ਸਵਰਨੀ ਨੇ ਉਦਾਸ ਚਿਹਰੇ ਨਾਲ ਕਿਹਾ। ਦੋ ਮਹੀਨਿਆਂ ਵਿੱਚ ਹੀ ਸਵਰਨੀ ਨੂੰ ਸਾਰਾ ਚਾਨਣ ਹੋ ਗਿਆ ਸੀ। ਸਮੁੰਦ ਸਿੰਘ ਦਾ ਦਸਾਂ ਪੰਦਰਾਂ ਦਿਨਾਂ ਪਿੱਛੋਂ ਫੇਰਾ ਤੇ ਲੱਖਾ ਸਿੰਘ ਦਾ ਅੱਧੀ-ਅੱਧੀ ਰਾਤ ਤੱਕ ਬਾਹਰਲੀ ਬੈਠਕ ਵਿੱਚ ਪਏ ਰਹਿਣਾ, ਫਿਰ ਰਾਜੋ ਦਾ ਸਰਦਾਰਨੀ ਰਾਜ ਕੌਰ ਬਣ ਕੇ ਅੱਖਾਂ ਮਟਕਾ-ਮਟਕਾ ਕੇ ਹੱਸਣਾ, ਸਵਰਨੀ ਤੋਂ ਕੁਝ ਵੀ ਲੁਕਿਆ ਨਾ ਰਿਹਾ। "ਜਾਣਦੀ ਆਂ ਸਵਰਨੋ, ਸਭ ਕੁਝ ਜਾਣਦੀ ਆਂ।" ਬਸੰਤ ਕੌਰ ਦੇ ਅੰਦਰੋਂ ਇੱਕ ਠੰਡਾ ਸਾਹ ਨਿਕਲ ਗਿਆ। ਉਹ ਦੋਵੇਂ ਡਿਉਢੀ ਵਿੱਚ ਬੈਠੀਆਂ ਹਰਨਾਮੇ ਦੀ ਵਹੁਟੀ ਵਾਸਤੇ ਬਾਗ ਕੱਢ ਰਹੀਆਂ ਸਨ।
ਹਰਨਾਮ ਸਤਾਰਾਂ ਸਾਲ ਦਾ ਹੋ ਗਿਆ ਸੀ। ਉਹਦਾ ਵਿਆਹ ਅੱਸੂ ਦੇ ਨਰਾਤਿਆਂ ਦਾ ਪੱਕਾ ਹੋ ਚੁੱਕਾ ਸੀ। ਕਿਸੇ-ਕਿਸੇ ਵੇਲੇ ਮੈਂ ਆਪਣੇ ਆਪ ਵਿੱਚ ਬੜੀ ਝੂਰਦੀ ਆਂ, ਸਵਰਨੀ ਨੇ ਕਸੀਦੇ ਉੱਤੇ ਨਿਗਾਹ ਟਿਕਾਈ ਕਿਹਾ। ਮੈਂ ਤੇਰਾ ਸੁਹਾਗ ਵੀ ਖੋਹਿਆ ਤੇ ਆਪ ਵੀ। ਸਵਰਨੀ, ਤੇਰੇ ਦਿਲੋਂ ਇਹ ਵਹਿਮ ਕਦੋਂ ਨਿਕਲੇਗਾ? ਮੇਰਾ ਸੁਹਾਗ ਕਿਸੇ ਨਹੀਂ ਖੋਹਿਆ। ਉਹਨਾਂ ਦਾ ਦਿਲ ਭਰ ਗਿਆ ਸੀ ਮੈਥੋਂ। ਤੂੰ ਨਾ ਆਉਂਦੀ ਤਾਂ ਕੋਈ ਹੋਰ ਆ ਜਾਂਦੀ। ਉਹ ਸ਼ੈਤ ਗੁੱਤ ਨੂੰ ਬਲਾਵਾਂ ਦੇ ਕੇ ਮੈਨੂੰ ਘਰੋਂ ਹੀ ਬਾਹਰ ਕਰਦੀ। ਤੂੰ ਮੇਰਾ ਕੁਝ ਨਹੀਂ ਖੋਹਿਆ, ਉਲਟਾ ਮੈਨੂੰ ਤੇਰੇ ਉੱਤੇ ਤਰਸ ਆਉਂਦਾ ਏ। ਮੇਰੇ ਨਾਲੋਂ ਵਧੇਰੇ ਧੱਕਾ ਤੇਰੇ ਨਾਲ ਹੋਇਆ ਏ। ਮੈਂ ਤਾਂ ਫੇਰ ਵੀ ਦਸ ਵਰ੍ਹੇ ਹਾਣ ਮਾਣਿਆ ਏ, ਤੇ ਤੂੰ? ਮਰਦ ਸਮਝਦੇ ਨੇ ਚੰਗੇ ਕੱਪੜੇ ਤੇ ਸੋਨੇ ਦੀਆਂ ਚਾਰ ਟੂੰਬਾਂ ਨਾਲ ਜਨਾਨੀ ਦਾ ਮਨ ਖੁਸ਼ ਹੋ ਜਾਂਦਾ ਏ, ਪਰ ਉਹਨਾਂ ਨੂੰ ਕੌਣ ਸਮਝਾਵੇ ਕਿ ਹਾਣ ਪ੍ਰਵਾਨ ਵਰ ਦੀ ਘਾਟ ਕੋਈ ਚੀਜ਼ ਵੀ ਪੂਰੀ ਨਹੀਂ ਕਰਦੀ। ਸਵਰਨੀ, ਆਪਣੇ ਨਾਲੋਂ ਮੈਨੂੰ ਤੇਰਾ ਦੁੱਖ ਵਧੇਰੇ ਏ। ਸਾਲਾਂ ਦੇ ਅੰਦਰ ਰੋਕੇ ਹੋਏ ਹੌਂਕੇ ਬਸੰਤ ਕੌਰ ਦੇ ਮੂੰਹੋਂ ਅੱਜ ਮੱਲੋ-ਮੱਲੀ ਬਾਹਰ ਆ ਰਹੇ ਸਨ। ਭੈਣ, ਮੇਰੇ ਅੰਦਰ ਦਾ ਦੁੱਖ ਵੀ ਕੋਈ ਨਹੀਂ ਜਾਣਦਾ। ਕਿਸੇ ਨੂੰ ਵੀ ਪਤਾ ਨਹੀਂ, ਨਾ ਮੈਂ ਦੱਸ ਹੀ ਸਕਦੀ ਆਂ। ਸਵਰਨੀ ਨੇ ਸਿਰ ਦੇ ਪੱਲੇ ਨਾਲ ਅੱਖਾਂ ਪੂੰਝ ਲਈਆਂ। ਕਮਲੀ ਕੁੜੀ। ਬਸੰਤ ਕੌਰ ਦੀ ਨਜ਼ਰ ਵਿੱਚ ਉਹ ਅਜੇ ਕੁੜੀ ਹੀ ਸੀ। ਤੂੰ ਸਮਝਦੀ ਏਂ ਮੈਨੂੰ ਕੋਈ ਪਤਾ ਨਹੀਂ? ਸਾਰਾ ਪਤਾ ਏ, ਸਭ ਨੂੰ ਪਤਾ ਏ। ਤੇਰੇ ਭਰਾਵਾਂ ਨੂੰ, ਤੇਰੀ ਮਾਂ ਨੂੰ, ਸੱਚੀਂ ਪੁੱਛੇਂ ਤਾਂ ਨਾਮੇ ਦੇ ਬਾਪੂ ਨੂੰ ਵੀ ਪਤਾ ਏ। ਅਸੀਂ ਸਿਰਫ਼ ਆਪਣੀ ਕਮਜ਼ੋਰੀ ਤੋਂ ਡਰਦੇ ਮੂੰਹੋਂ ਗੱਲ ਕੱਢਣ ਦੀ ਹਿੰਮਤ ਨਹੀਂ ਕਰਦੇ। ਮਰ ਗਈ ਮੈਂ, ਉਹਨਾਂ ਨੂੰ ਵੀ ਪਤਾ ਏ? ਸਵਰਨੀ ਦੇ ਕੰਮ ਕਰਦੇ ਹੱਥ ਰੁਕ ਗਏ। ਉਹਦੀ ਪਰੇਸ਼ਾਨ ਨਜ਼ਰ ਬਸੰਤ ਕੌਰ ਦੇ ਚਿਹਰੇ ਉੱਤੇ ਟਿਕੀ ਹੋਈ ਸੀ। ਹਾਂ, ਉਹਨਾਂ ਨੂੰ ਪਤਾ ਏ, ਬਸੰਤ ਕੌਰ ਨੇ ਉਸੇ ਤਰ੍ਹਾਂ ਸ਼ਾਂਤ ਸੁਰ ਵਿੱਚ ਕਿਹਾ। ਤੂੰ ਸਮਝਦੀ ਨਹੀਂ, ਉਸ ਤੋਂ ਪਿੱਛੋਂ ਉਹਨਾਂ ਕਦੇ ਤੈਨੂੰ ਬੀਬੀ ਆਸੋ ਕੋਲ ਨਹੀਂ ਜਾਣ ਦਿੱਤਾ। ਇਸ ਗੱਲ ਦਾ ਭਾ ਸਮੁੰਦ ਸਿਉਂ ਨੂੰ ਵੀ ਪਤਾ ਏ। ਇਹਨਾਂ ਦੋਹਾਂ ਦਾ ਕੋਈ ਭੇਤ ਆਪਸ ਵਿੱਚ ਗੁੱਝਾ ਨਹੀਂ, ਸਭ ਪੜਦੇ ਸਾਂਝੇ ਨੇ। ਫਿਰ ਹੁਣ ਕੀ ਬਣੇਗਾ? ਸਵਰਨੀ ਦਾ ਰੰਗ ਉੱਡ ਗਿਆ। ਇਹ ਸਭ ਦੂਸਰੇ ਮੂੰਹੋਂ ਸੁਣੇ ਸ਼ਬਦਾਂ ਦਾ ਅਸਰ ਸੀ। ਇਹ ਉਹ ਚਰੋਕਣਾ ਜਾਣਦੀ ਸੀ ਕਿ ਉਸ ਦੇ ਭੇਤ ਦਾ ਸਭ ਨੂੰ ਪਤਾ ਹੈ। ਸਰਵਣ ਉਹਦੇ ਗੁੱਝੇ ਭੇਤ ਦਾ ਪ੍ਰਤੱਖ ਸਬੂਤ ਸੀ। ਇਨਸਾਨ ਦੇ ਮਨ ਦੀ ਅਵਸਥਾ ਦਾ ਆਰ-ਪਾਰ ਨਹੀਂ ਪਾਇਆ ਜਾ ਸਕਦਾ। ਕਦੇ ਸਵਰਨੀ ਆਪ ਚਾਹੁੰਦੀ ਸੀ ਕਿ ਲੱਖਾ ਸਿੰਘ ਉਸ ਦੇ ਉੱਤੇ ਇਹ ਇਲਜ਼ਾਮ ਲਗਾਵੇ ਤੇ ਉਹ ਛਾਤੀ ਤਾਣ ਕੇ ਆਖੇ, ਹਾਂ, ਮੈਂ ਇਹ ਕੁਝ ਕੀਤਾ ਏ। ਅੱਜ ਅਚਨਚੇਤ ਬਸੰਤ ਕੌਰ ਦੇ ਮੂੰਹੋਂ ਉਹ ਸ਼ਬਦ ਸੁਣ ਕੇ ਸਵਰਨੀ ਘਬਰਾ ਗਈ ਸੀ। ਬਣਨਾ ਕੀ ਏ? ਕੁਝ ਵੀ ਨਾ। ਕਈ ਵਾਰ ਮਰਦ ਆਪਣੀ ਬਦਨਾਮੀ ਤੋਂ ਡਰਦਾ ਜਨਾਨੀ ਦੇ ਔਗਣਾਂ ਨੂੰ ਲੋਕਾਂ ਵਿੱਚ ਨਸ਼ਰ ਨਹੀਂ ਕਰਦਾ। ਸਭ ਕੁੜੱਤਣ ਕਸੀਸ ਵੱਟ ਕੇ ਪੀ ਜਾਂਦਾ ਏ। ਪਰ ਜਿਹੜੀ ਗੱਲ ਅਸੀਂ ਲੁਕਾਉਣਾ ਚਾਹੁੰਦੇ ਆਂ, ਉਹ ਸਾਰੇ ਪਹਿਲਾਂ ਹੀ ਜਾਣਦੇ ਹੁੰਦੇ ਨੇ। ਓਦਣ ਦਾ ਚੇਤਾ ਈ? ਸਰਵਣ ਵੱਲ ਵੇਖ ਕੇ ਬੇਬੇ ਲੰਬਰਦਾਰਨੀ ਨੇ ਆਖਿਆ ਸੀ, ਵੇ ਦਿਉਰਾ, ਮੁੰਡਾ ਕੀਹਦੇ ਵਰਗਾ ਈ? ਕੋਈ ਕਸਰ ਸੀ ਇਸ ਗੱਲ ਵਿੱਚ? ਕੋਈ ਓਹਲਾ ਸੀ? ਭੈਣ, ਭੈਣ, ਮੈਂ, ਮੈਥੋਂ ਹੂੜ ਮੱਤ ਵਿੱਚ। ਸਵਰਨੀ ਵਾਕ ਪੂਰਾ ਨਾ ਕਰ ਸਕੀ। ਉਹ ਗੋਡੇ ਉੱਤੇ ਸਿਰ ਰੱਖ ਕੇ ਬੁਸਕਣ ਲੱਗ ਪਈ। ਉਹਦਾ ਦਿਲ ਅੱਜ ਬਹੁਤਾ ਹੀ ਡੋਲਿਆ ਹੋਇਆ ਸੀ। ਰੋ ਨਾ ਸਵਰਨੋ, ਰੋਇਆਂ ਕੁਝ ਨਹੀਂ ਬਣਦਾ।
ਕਲੇਜੇ ਦੇ ਸੱਲ ਹੱਸ ਕੇ ਜਰੀਦੇ ਨੇ। ਮੈਨੂੰ ਕਦੇ ਹੰਝੂ ਕੇਰਦਿਆਂ ਵੇਖਿਆ ਈ? ਵੇਖ ਲੈ, ਮੈਂ ਹਰ ਵੇਲੇ ਹੱਸਦੀ ਰਹਿੰਦੀ ਆਂ। ਬਸੰਤ ਕੌਰ ਦਾ ਹੌਸਲਾ ਅਥਾਹ ਸੀ। ਭੈਣ, ਇਹ ਤੂੰ ਸੱਚੇ ਦਿਲੋਂ ਹੱਸਦੀ ਏਂ? ਤੂੰ ਦੁਖੀ ਨਹੀਂ? ਸਵਰਨੀ ਨੇ ਹੰਝੂ ਭਰੀਆਂ ਅੱਖਾਂ ਨਾਲ ਬਸੰਤ ਕੌਰ ਵੱਲ ਤੱਕਦਿਆਂ ਪੁੱਛਿਆ। ਦੁਖੀ ਆਂ, ਬਹੁਤ ਦੁਖੀ ਆਂ। ਤੂੰ ਵੀ ਦੁਖੀ ਏਂ, ਉਹ ਆਪ ਵੀ ਦੁਖੀ ਨੇ। ਸੱਚੀ ਪੁੱਛਦੀ ਏਂ ਤਾਂ ਸਭ ਨਾਲੋਂ ਵਧੇਰੇ ਉਹ ਦੁਖੀ ਨੇ। ਮੈਨੂੰ ਉਹਨਾਂ ਦੀ ਹਾਲਤ ਉੱਤੇ ਬਹੁਤ ਤਰਸ ਆਉਂਦਾ ਏ। ਬਸੰਤ ਕੌਰ ਹਰ ਰੰਗ ਵਿੱਚ ਪਤੀ ਦਾ ਸੁੱਖ ਲੋਚਦੀ ਸੀ, ਪਰ ਪਤੀ ਨੇ ਆਪ ਆਪਣੇ ਸੁੱਖਾਂ ਦੀ ਹੋਲੀ ਬਾਲ ਲਈ ਸੀ। ਉਹ ਕਿਹੜੀ ਗੱਲੋਂ ਦੁਖੀ ਨੇ? ਤੈਥੋਂ ਮਨ ਭਰ ਗਿਆ ਤਾਂ ਮੈਂ ਆ ਗਈ, ਮੈਥੋਂ ਅੱਕ ਗਏ ਤਾਂ ਰਾਜੋ ਆ ਗਈ। ਰਾਜੋ ਮਨੋਂ ਲਹਿ ਜਾਵੇਗੀ ਤਾਂ ਕੋਈ ਹੋਰ ਆ ਜਾਵੇਗੀ। ਬੰਦੇ ਨੂੰ ਕਿਸ ਗੱਲ ਦਾ ਦੁੱਖ? ਸਵਰਨੀ ਦੀ ਸੋਚ ਇਸ ਤੋਂ ਅੱਗੇ ਨਹੀਂ ਸੀ ਪਹੁੰਚ ਸਕਦੀ। ਉਹ ਵੀ ਦੁਖੀ ਨੇ। ਉਹਨਾਂ ਦੇ ਅੰਦਰ ਵੜ ਕੇ ਕੋਈ ਨਹੀਂ ਵੇਂਹਦਾ। ਸਿਰਫ਼ ਮਰਦ ਹੱਠ ਕਰਕੇ ਉਹ ਸਾਰੀਆਂ ਪੀੜਾਂ ਵਿੱਚੇ ਵਿੱਚ ਪੀ ਰਹੇ ਨੇ। ਸੱਚੀ ਪੁੱਛਦੀ ਏਂ ਤਾਂ ਅੱਜ ਅਸੀਂ ਦੋਵੇਂ ਇੱਕ ਦੂਜੀ ਅੱਗੇ ਦਿਲ ਫੋਲਣ ਵਾਸਤੇ ਬੇਵੱਸ ਆਂ। ਇਸ ਵਾਸਤੇ ਕਿ ਅਸੀਂ ਦੋਵੇਂ ਦੁਖੀ ਆਂ। ਤੂੰ ਸੁਖੀ ਹੁੰਦੀ ਤਾਂ ਮੈਂ ਕਦੇ ਤੇਰੇ ਅੱਗੇ ਅੰਦਰ ਦੀ ਹਵਾੜ ਤੱਕ ਨਾ ਕੱਢਦੀ। ਸੁਖੀ ਦੇ ਸਾਹਮਣੇ ਕਦੇ ਆਪਣਾ ਦੁੱਖ ਰੋਣਾ ਵੀ ਨਹੀਂ ਚਾਹੀਦਾ। ਉਹ ਸੁਣ ਕੇ ਮੂੰਹ ਤੇ ਨਹੀਂ ਤਾਂ ਕੰਨ ਡੋਲੇ ਜ਼ਰੂਰ ਹੱਸੇਗਾ। ਦੂਜੇ ਦਾ ਦੁੱਖ ਕੋਈ ਤਦ ਹੀ ਮਹਿਸੂਸ ਕਰਦਾ ਏ ਜਦੋਂ ਆਪਣੇ ਤਨ ਨੂੰ ਲੱਗੇ। ਪਰ ਮੈਂ ਪੁੱਛਦੀ ਆਂ, ਉਹ ਕਿਹੜੀ ਗੱਲੋਂ ਦੁਖੀ ਨੇ? ਆਪਣੇ ਦੁੱਖਾਂ ਦੀ ਛੱਡ ਤੂੰ। ਸਵਰਨੀ ਨੇ ਬਸੰਤ ਕੌਰ ਦੀ ਗੱਲ ਰਾਹੋਂ ਟੇਕ ਕੇ ਪੁੱਛਿਆ। ਉਹ ਸੁਣ ਲੈ, ਅੱਜ ਤੈਥੋਂ ਕੁਝ ਨਹੀਂ ਲੁਕਾਉਂਦੀ। ਸਾਨੂੰ ਅਜੇ ਦੁਨੀਆਂਦਾਰੀ ਦੀ ਕੋਈ ਸਮਝ ਨਹੀਂ ਸੀ ਜਾਂ ਸਾਡਾ ਵਿਆਹ ਹੋਇਆ। ਮੈਂ ਤਾਂ ਅਸਲੋਂ ਬੇਸਮਝ ਸਾਂ। ਨਾ ਮੈਂ ਕਦੇ ਸਹੇਲੀਆਂ ਵਿੱਚ ਬੈਠੀ ਸਾਂ, ਨਾ ਉਹਨਾਂ ਦੀਆਂ ਮਿੱਠੀਆਂ ਸਲੂਣੀਆਂ ਸੁਣੀਆਂ ਸਨ। ਵਿਆਹ ਹੋ ਗਿਆ, ਸਾਡਾ ਪਿਆਰ ਪੈ ਗਿਆ। ਜਿਵੇਂ ਕੋਰੇ ਕੱਪੜੇ ਉੱਤੇ ਰੰਗ ਚੰਗਾ ਚੜ੍ਹਦਾ ਏ। ਮੇਰਾ ਦਿਲ ਸ਼ਾਦੀ ਦਿੰਦਾ ਏ। ਉਦੋਂ ਉਹਨਾਂ ਦਾ ਪਿਆਰ ਸੱਚਾ ਸੀ। ਪਤਾ ਨਹੀਂ ਲੇਖਾਂ ਵਿੱਚ ਕੀ ਵਿਘਨ ਪੈ ਗਿਆ, ਉਹਨਾਂ ਦਾ ਮਨ ਕਿਉਂ ਬਦਲ ਗਿਆ। ਅਜੇ ਤੱਕ ਮੈਂ ਇਸ ਗੱਲ ਨੂੰ ਪੂਰੀ ਤਰ੍ਹਾਂ ਸਮਝ ਨਹੀਂ ਸਕੀ। ਅਸੀਂ ਮੁਕੰਦੇ ਦੇ ਵਿਆਹ ਤੇ ਗਏ, ਉਦੋਂ ਪਿੱਛੋਂ ਹੀ ਸਾਰੀ ਖੇਡ ਵਿਗੜ ਗਈ। ਉਹ ਬਸੰਤ ਕੌਰ ਕਹਿੰਦੀ ਕਹਿੰਦੀ ਰੁਕ ਗਈ। ਫਿਰ ਮੈਂ ਹੀ ਗੁਨਾਹੀ ਹੋਈ ਨਾ, ਮੈਨੂੰ ਵੇਖ ਕੇ ਉਹਨਾਂ ਦਾ ਮਨ ਭਰਮ ਪਿਆ। ਸਵਰਨੀ ਨੇ ਬਸੰਤ ਕੌਰ ਦੇ ਦਿਲ ਦੀ ਕਹਿ ਦਿੱਤੀ। ਨਹੀਂ, ਤੇਰਾ ਕੋਈ ਕਸੂਰ ਨਹੀਂ। ਆਦਮੀ ਦਾ ਦਿਲ ਡੋਲ ਜਾਏ ਤਾਂ ਉਹਦੇ ਭਰਮਣ ਵਾਸਤੇ ਬਥੇਰੇ ਥਾਂ ਹੁੰਦੇ ਨੇ। ਚੱਲੋ, ਇਸ ਗੱਲ ਨੂੰ ਛੱਡੋ ਕਿ ਕਸੂਰ ਕਿਹਦਾ ਸੀ। ਜੋ ਉਹਨਾਂ ਚਾਹਿਆ ਉਹਨਾਂ ਨੂੰ ਮਿਲ ਗਿਆ। ਫੇਰ ਕਿਹੜੀ ਗੱਲੋਂ ਦੁਖੀ ਨੇ? ਸਵਰਨੀ ਨੇ ਫਿਰ ਆਪਣੀ ਗੱਲ ਉੱਤੇ ਜ਼ੋਰ ਦੇ ਕੇ ਕਿਹਾ। ਫੇਰ ਉਹ ਬਾਹਰ ਦੀ ਚਮੜੀ ਉੱਤੇ ਭੁੱਲੇ ਸਨ, ਪਰ ਉਹਨਾਂ ਇਸ ਸੌਦੇ ਵਿੱਚ ਸੱਚਾ ਪਿਆਰ ਗੁਆ ਲਿਆ, ਸਦਾ ਵਾਸਤੇ ਗੁਆ ਲਿਆ। ਕੀ ਤੂੰ ਇੱਕ ਦਿਨ ਵੀ ਸੱਚੇ ਦਿਲੋਂ ਪਿਆਰ ਕੀਤਾ ਏ ਉਹਨਾਂ ਨੂੰ? ਨਹੀਂ, ਤੂੰ ਪਿਆਰ ਕਰ ਵੀ ਨਹੀਂ ਸੀ ਸਕਦੀ। ਇਸ ਗੱਲ ਦੀ ਉਹਨਾਂ ਨੂੰ ਆਸ ਹੀ ਨਹੀਂ ਸੀ ਰੱਖਣੀ ਚਾਹੀਦੀ। ਇਹਦੇ ਵਿੱਚ ਤੇਰਾ ਕਸੂਰ ਨਹੀਂ ਮੰਨਦੀ ਮੈਂ। ਉਹਨਾਂ ਤੇਰੇ ਪਿਆਰ ਵਿੱਚ ਲੱਤ ਮਾਰੀ ਸੀ। ਮੈਂ ਆਹਨੀ ਆਂ, ਉਹਨਾਂ ਤੇਰੇ ਨਾਲ ਪਾਪ ਕੀਤਾ ਸੀ। ਪਰ ਪਾਪ ਦਾ ਫਲ ਚੰਗਾ ਕਿਵੇਂ ਹੁੰਦਾ? ਤੁਸੀਂ ਦੋਵੇਂ ਪਿਆਰ ਤੋਂ ਵਾਂਝੇ ਗਏ। ਓਹੋ, ਬਸੰਤ ਕੌਰ ਨੇ ਲੰਮਾ ਸਾਰਾ ਹੌਂਕਾ ਲਿਆ।
ਅੱਜ ਉਹ ਬਹੁਤ ਭਾਵੁਕ ਹੋ ਰਹੀ ਸੀ। ਉਹ ਪੜ੍ਹੀ ਲਿਖੀ ਨਹੀਂ ਸੀ, ਪਰ ਉਹ ਸੂਝਵਾਨ ਬਹੁਤ ਸੀ। ਉਹ ਹਰ ਮਸਲੇ ਨੂੰ ਸਮਝਦੀ ਸੀ। ਉਹਦੀ ਤਹਿ ਤੱਕ ਪਹੁੰਚਣ ਦਾ ਗੁਣ ਸੀ ਉਹਦੇ ਵਿੱਚ, ਥੁੜ ਸੀ ਤਾਂ ਕੇਵਲ ਸ਼ਬਦਾਂ ਦੀ। ਉਹ ਖਿਆਲਾਂ ਨੂੰ ਅੱਖਰੀ ਰੂਪ ਨਹੀਂ ਸੀ ਦੇ ਸਕਦੀ। ਚੱਲੋ, ਜੋ ਹੋਇਆ ਸੋ ਹੋ ਗਿਆ। ਹੁਣ ਰਾਜੋ ਤਾਂ ਉਹਨਾਂ ਨੂੰ ਸੱਚੇ ਦਿਲੋਂ ਪਿਆਰ ਕਰੇਗੀ ਨਾ, ਉਹ ਉਹਦੇ ਪਿਆਰ ਵਿੱਚ ਸਾਰੇ ਦੁੱਖ ਭੁੱਲ ਜਾਣਗੇ। ਓ ਕਮਲੀ, ਰਾਜੋ ਉਹਨਾਂ ਪਿਆਰ ਵਾਸਤੇ ਨਹੀਂ ਆਂਦੀ, ਸਿਰਫ਼ ਜੀਅ ਪਰਚਾਉਣ ਵਾਸਤੇ ਆਂਦੀ ਏ। ਇਸੇ ਗੱਲੋਂ ਮੈਨੂੰ ਉਹਨਾਂ ਉੱਤੇ ਤਰਸ ਆਉਂਦਾ ਏ। ਬਸੰਤ ਕੌਰ ਦਾ ਚਿਹਰਾ ਬਹੁਤ ਹੀ ਉਦਾਸ ਹੋ ਗਿਆ ਸੀ। ਸੱਚੀ ਗੱਲ ਏ, ਮੈਨੂੰ ਤਾਂ ਭੈਣ ਕੋਈ ਤਰਸ ਨਹੀਂਉ ਆਉਂਦਾ। ਸੱਚਮੁੱਚ ਹੀ ਸਵਰਨੀ ਨੂੰ ਲੱਖਾ ਸਿੰਘ ਨਾਲ ਕੋਈ ਹਮਦਰਦੀ ਨਹੀਂ ਸੀ। ਤੈਨੂੰ ਤਰਸ ਆਉਣਾ ਵੀ ਨਹੀਂ ਚਾਹੀਦਾ। ਤਰਸ ਉਹਦੇ ਉੱਤੇ ਆਉਂਦਾ ਏ ਜਿਸ ਨੂੰ ਅਸਾਂ ਕਦੇ ਪਿਆਰ ਕੀਤਾ ਹੋਵੇ। ਤੁਹਾਡੇ ਵਿੱਚ ਉਹ ਸਾਂਝ ਕਦੇ ਬਣੀ ਹੀ ਨਹੀਂ ਸੀ, ਫਿਰ ਤਰਸ ਦਾ ਕੀ ਸੁਆਲ? ਬਸੰਤ ਕੌਰ ਨੇ ਕਿਸੇ ਸੁਲਝੇ ਹੋਏ ਦਾਰਸ਼ਨਿਕ ਵਾਂਗ ਕਿਹਾ। ਇਹ ਕੋਈ ਹੈਰਾਨੀ ਵਾਲੀ ਗੱਲ ਵੀ ਨਹੀਂ। ਉਹ ਅਨਪੜ੍ਹ ਠੀਕ ਸੀ, ਪਰ ਜੀਵਨ ਦਾ ਤਜਰਬਾ ਸੀ ਉਹਨੂੰ। ਛੱਡੋ ਠਾਂ, ਪਾਣੀ ਰਿੜਕ ਕੇ ਕੀ ਲੈਣਾ ਏ? ਰਾਜੋ ਬੁੱਲੇ ਲੁੱਟ ਲਵੇ, ਦੋਵੇਂ ਮੌਜਾਂ ਮਾਣ ਲੈਣ। ਸਾਨੂੰ ਛੁੱਟੀ ਹੋਈ। ਮੇਰੇ ਆਉਣ ਉੱਤੇ ਤੂੰ ਛੁੱਟੀ ਕਰ ਦਿੱਤੀ ਸੀ, ਰਾਜੋ ਦੇ ਆਉਣ ਉੱਤੇ ਮੈਂ ਛੁੱਟੀ ਕਰ ਦਿੱਤੀ। ਨਾ ਸਵਰਨੀ, ਮੂੰਹੋਂ ਕੋਈ ਐਸੀ ਗੱਲ ਨਾ ਕੱਢ ਲਈਂ। ਇਹ ਸਿਰੜ ਬਹੁਤ ਔਖਾ ਈ। ਮੇਰੀ ਗੱਲ ਹੋਰ ਏ, ਪਰ ਤੂੰ। ਨਹੀਂ, ਤੂੰ ਕੋਈ ਇਹੋ ਜਿਹੀ ਗੱਲ ਨਾ ਕਰੀਂ। ਉਖਲੀ 'ਚ ਸਿਰ ਦੇ ਲਿਆ ਤਾਂ ਫਿਰ ਮੂਲੀਆਂ ਤੋਂ ਕੀ ਡਰਨਾ? ਜਿਵੇਂ ਨਿਭਦੀ ਏ, ਨਿਭਾਈ ਚੱਲ। ਉਹ ਸੁਖੀ ਰਹਿਣ, ਉਹਨਾਂ ਦਾ ਹੱਥ ਨਾਮੇ ਤੇ ਸਰਵਣ ਦੇ ਸਿਰ 'ਤੇ ਰਹੇ, ਹੋਰ ਅਸਾਂ ਕੀ ਲੈਣਾ ਏ? ਬਸੰਤ ਕੌਰ ਉੱਠ ਕੇ ਅੰਦਰ ਚਲੀ ਗਈ। ਪੰਜ ਮਿੰਟ ਪਿੱਛੋਂ ਫੇਰ ਆਈ ਤਾਂ ਉਹ ਨਿੱਤ ਵਾਂਗ ਹੱਸ-ਹੱਸ ਗੱਲਾਂ ਕਰ ਰਹੀ ਸੀ। ਉਸ ਦੇ ਹੌਸਲੇ ਦਾ ਅੰਦਾਜ਼ਾ ਲਾਉਣਾ ਬਹੁਤ ਔਖਾ ਹੈ।
ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।